ਕੁਝ ਵੀਰ ਕਮੈਂਟਾਂ ਦੇ ਵਿੱਚ ਲਿਖਦੇ ਆਂ ਕਈ ਤਾਂ ਮੈਨੂੰ ਬੇਕੂਫ ਤੱਕ ਵੀ ਕਹਿ ਦਿੰਦੇ ਆ ਠੀਕ ਹੈ ਵੀ ਹੈਗਾ ਜਿਹਨੇ ਆ ਅਰਸ਼ ਸ਼ੇਰਸ਼ਾ ਪੁੱਤ ਪਰਮਾਲਿਆ ਉਹਦੇ ਜਿੱਦਾਂ ਬੇਕੂਫ ਕੌਣਾ ਹੈ ਕਦੇ ਉਸ ਬੇਈਮਾਨ ਇੰਸਟਰਕਟਰ ਨੂੰ ਪੁੱਛਿਆ ਵੀ ਤੇਰਾ ਜਕੂ ਅਮਰੀਕਾ ਫੋਨ ਲਈ ਜਾਂਦਾ ਵੀ ਸਿੱਧੂ ਮੂਸੇ ਦਾ ਮਾਰਿਆ ਤਾਂ ਅਸੀਂ ਉਹ ਲਾਰੈਂਸ ਦੀ ਹਾਈਪ ਲਈ ਜਾਂਦਾ ਮਸ਼ਹੂਰੀ ਲਾਰੈਂਸ ਕਰਤੀ ਜਾਂਦਾ ਵੇਖਿਆ ਕੀ ਹੈ ਤੁਸੀਂ ਕਹਿੰਦੇ ਜੇਲ੍ਹਾਂ 'ਚ ਫੋਨ ਨਹੀਂ ਫੋਨ ਤਾਂ ਥੋੜੀ ਸੀਆਈ ਦੀ ਕਸਟਡੀ ਦੇ ਵਿੱਚ ਵੀ ਕਮਿunica ਕਰੀ ਜਾਂਦਾ ਮੈਂ ਦੁਖੀ ਮਨ ਦੇ ਵਿੱਚ ਮੇਰਾ ਮਨ ਕਈ ਵਾਰੀ ਇੰਨਾ ਜਿਆਦਾ ਅੰਡਰ ਪ੍ਰੈਸ਼ਰ ਹੋ ਜਾਂਦਾ ਵੀ ਜੀ ਕਹਦਾ ਪਾਗਲ ਹੋ ਜਾਵਾਂ ਟੋਕੇ ਜੇ ਇਹ ਕਿਸੇ ਜੋ ਕੇ ਹੋ ਜਾਂਦਾ ਏਡੀ ਬੜੀ ਦਿੱਕਤ ਨਾਲ ਹੋਰੋਂ ਵੀ ਬੱਸਣ ਦੀ ਸੀ ਹੋ ਗਈ ਹੈ ਪਰ ਉਸ ਦਾ ਵੀ ਕੋਈ ਸਰਕਾਰ ਦੇ ਉੱਤੇ ਅਸਰ ਨਹੀਂ ਹੈ ਕੋਈ ਦਾ ਸਾਰਾ ਗਾਰੇ ਜਾਰੀ ਲੱਗਦਾ ਹੈ ਕਿ ਜੇਲਾਂ ਦੇ ਉੱਤੇ ਡਿਪੈਂਡ ਹੋ ਗਿਆ ਸਰਕਾਰ ਵੀ ਰਈ ਨਜ਼ਰ ਆਉਂਦੀ ਹੈ ਸਰਕਾਰ ਨੇ ਤਾਂ ਕਹਿਦਣਾ ਮੇਰੀ ਕੋਈ ਨਹੀਂ ਦੁਸ਼ਮਣੀ ਨਹੀਂ ਇਹਨਾਂ ਨਾਲ ਪਹਿਲੇ ਪਾਸੇ ਤੋਂ ਬਾਲਾ ਤੋਂ ਸਾਫ ਨਹੀਂ ਹੋ ਆਹ ਬੋਲਾਂ ਤੁਹਾਨੂੰ ਜਿਹੜੇ ਆਪਨੇ ਪਟਨਾ ਸੰਗੋ ਦੀ ਗੱਲ ਕੋਈ ਉਹਨਾਂ ਦੇ ਹੱਥ ਦੇ ਦਿੱਤਾ ਤਾਂ ਕਰਕੇ ਮੈਨੂੰ ਸਰਕਾਰ ਦਾ ਨਾਮ ਲੈਣਾ ਪੈਂਦਾ ਅਦਰਵਾਈ ਆਪਣਾ ਸਰਕਾਰ ਨਾਲ ਕੋਈ ਸਿਕਵਾਰੀ ਸੀ ਜਿਹੜੀ ਬਣਦੀ ਜ਼ਿੰਮੇਵਾਰੀ ਹੈ ਜਦੋਂ ਉਹ ਤੋਂ ਵੀ ਭੱਜ ਜਾਂਦੇ ਆ ਫਿਰ ਸਰਕਾਰ ਬਾਰੇ ਬੋਲਣਾ ਪੈਂਦਾ ਤੁਸੀਂ ਦੇਖਿਆ ਹੋਣਾ ਪਿਛਲੇ ਹਫ਼ਤੇ ਦੀਆਂ ਗਤੀਵਿਧੀਆਂ ਮਾਨਯੋਗ ਹਾਈ ਕੋਰਟ ਦੀਆਂ ਇਹ ਕਿਤੇ ਮਨਜੋਗ ਆਦਤ ਨਾ ਇਹਨਾਂ ਦੇ ਸਤਰਕ ਹੁੰਦੀ ਤਾਂ ਮੈਂ ਆਪਾਂ ਨੂੰ ਨੇਤਾ ਰੋਲ ਹੀ ਦੇਣਾ ਸੀ ਬਿਲਕੁਲ ਦੋ ਵਾਰ ਹਾਈ ਕੋਰਟ ਨੇ ਸਖੋਟੋ ਐਕਸ਼ਨ ਲਏ ਲਿਆ ਪਹਿਲੀ ਵਾਰ ਲਿਆ ਇਹਨਾਂ ਨੇ ਕਮੇਟੀ ਬਣਾਈ ਵੀ ਜਾਂਚ ਕਰਦੇ ਆ ਜੀ ਵੀਡੀਓ ਬਣੀ ਕਿੱਥੇ ਆ 8 ਮਹੀਨੇ ਸੌਂ ਹੀ ਗਏ ਬਣਾ ਕੇ ਕਮੇਟੀ ਕਿਉਂਕਿ ਰਿਪੋਰਟ ਦੇਣੀ ਨਹੀਂ ਹੈ ਉਹ ਫੈਲਾਂ ਦੇ ਅੰਦਰ ਹੀ ਦਬ ਜਾਣੀ ਸੀ ਸਾਰੀ ਦੁਬਾਰਾ ਫਿਰ ਜੱਜ ਸਾਹਿਬ ਨੇ ਧਿਆਨ ਚਾਹੀ ਗੱਲ ਵੀ ਇਹਨਾਂ ਕਿ ਜੇਲ੍ਹਾਂ ਦੇ ਵਿੱਚ ਫੋਨਾਂ ਦੀ ਵਰਤੋਂ ਦੇ ਉੱਤੇ ਗੱਲ ਹੋਈ ਹੈ ਤਾਂ ਇੱਕ ਕਮੇਟੀ ਪਹਿਲਾਂ ਵੀ ਬਣੀ ਸੀ ਉਹਦੇ ਉੱਤੇ ਦੁਬਾਰਾ ਫਿਰ ਗੌਰ ਕੀਤੀ ਸਰਕਾਰ ਨੂੰ ਮਾਨਯੋਗ ਅਦਾਲਤ ਨੇ ਜਗਾਇਆ ਕਿ ਤੁਸੀਂ ਕੋਈ ਕਮੇਟੀ ਬਣਾਈ ਸੀ ਭਾਈ ਉਹਦੀ ਰਿਪੋਰਟ ਨਹੀਂ ਹਲੇ ਤੱਕ ਦਿੱਤੀ ਦੇ ਦਿਓ ਕੌਣ ਝੂਠਾ ਹੈ ਕੌਣ ਸੱਚਾ ਪਤਾ ਲੱਗ ਜੇ ਕਰ ਨਹੀਂ ਦਿੱਤੀ ਹਲੇ ਤੱਕ ਵੀ ਨਹੀਂ ਦਿੱਤੀ باوجود ਕਹਿਣ ਦੇ ਇਹ ਕਹਤਾ ਪੀ ਇੱਕ ਵੀਡੀਓ ਤਾਂ ਰਾਜਸਥਾਨ ਚ ਬਣੀ ਲੱਗਦੀ ਹੈ ਹੋ ਸਕਦੀ ਹੈ ਬਣੀ ਹੋਈ ਕਨਫਰਮ ਨਹੀਂ ਹੈ ਕਿ ਬਣੀ ਹੈ ਜਾਂ ਫਲਾਣੇ ਅਫਸਰ ਜਾਂ ਫਲਾਣੇ ਕਰਮਚਾਰੀ ਇਹਦੇ ਚ ਜ਼ਿੰਮੇਵਾਰ ਨੇ ਉਹਨੇ ਨਹੀਂ ਹੋ ਸਕਦੀ ਹੈ ਔਰ ਸਰਕਾਰ ਦੀ ਬੇਇਮਾਨੀ ਦੇਖੋ ਇਹਨਾਂ ਦਾ ਆਈਟੀ ਸੈੱਲ ਦੇਖੋ ਕਿੰਨੀਆਂ ਖੇਡਾਂ ਖੇਡਦਾ ਤੁਹਾਡੇ ਲੋਕਾਂ ਦੇ ਨਾਲ ਤੁਹਾਨੂੰ ਭੁਲੇਖਾ ਪਾਉਣ ਦੇ ਲਈ ਖਬਰ ਲਾਤੀ ਇੰਟਰਵਿਊ ਨੀ ਇੰਗਲਿਸ਼ ਇੰਗਲਿਸ਼ ਟਿਬੂੰਦੇ ਵਿੱਚ ਖਬਰ ਚਲਾਤੀ ਵੀ ਰਾਜਸਥਾਨ ਚ ਬਣੀ ਐ ਇੱਕ ਫਿਲਮ ਤਾਂ ਦੇਖੋ ਜੀ ਸਿੱਟ ਨੇ ਜਾਂਚ ਕਰਤੀ ਇੱਕ ਤਾਂ ਰਾਜਸਥਾਨ ਚ ਬਣੀ ਐ ਲੋਕਾਂ ਦੇ ਵਿੱਚ ਭੁਲੇਖਾ ਪਾਦਾ ਪਿੱਛੇ ਲਿਖਦਾ ਸਿੱਟ ਮੈਂ ਕਹਿੰਦਾ ਵੀ ਜੇ ਤੁਹਾਡੇ ਕੋਲ ਇੱਕ ਵੀ ਕਾਗਜ਼ ਹੈਗਾ ਵੀ ਸਿੱਟ ਨੇ ਇਹ ਗੱਲ ਲਿਖ ਕੇ ਦਿੱਤੀ ਐ ਵੀ ਰਾਜਸਥਾਨ ਚ ਬਣੀ ਐ ਕਰੋ ਜੰਤਰੇ ਸਮਝ ਕੇਵਲ ਤੇ ਕਬਲ ਝੂਠ ਲੋਕਾਂ ਨੂੰ ਆਇ ਲੱਗੇ ਵੀ ਸਿੱਟਨੇ ਕੰਮ ਕਰਦਾ ਇਹਦਾ ਬਲਕੌਰ ਸਿੰਘ ਨੇ ਐਵੇਂ ਭਕਾਈ ਪਾਈ ਉਹਦਾ ਰੋਜ ਮੈਸਰ ਕਰਕੇ ਇਹਦਾ ਕਰੀ ਇਹਨਾਂ ਤੋਂ ਦੇਤਾ ਵੀ ਰਾਜਸਥਾਨ ਚ ਬਣੀ ਹੈ ਇੱਕ ਪਰ ਕੁਝ ਵੀ ਨਹੀਂ ਸਾਰਾ ਝੂਠ ਦਾ ਫਲੰਦਾ ਹੁਣ ਤੁਸੀਂ ਕਹੋਗੇ ਮੈਂ ਉਸ ਵੀਡੀਓ ਦੇ ਅੰਦਰ ਕੀ ਹੈ ਇਹਦਾ ਕਿਉਂ ਅਸੀਂ 8 ਮਹੀਨੇ ਦੀ ਵੀਡੀਓ ਵੀਡੀਓ ਕਰੀ ਜਾਂਦੇ ਹਾਂ ਜਦੋਂ ਸਾਡੇ ਮੁਲਕ ਦੀਆਂ ਜੇਲਾਂ ਦਾ ਇਹ ਹਾਲ ਹੋ ਗਿਆ ਜੇ ਕਿਸੇ ਨੇ 2 ਨੰਬਰ ਦਾ ਧੰਦਾ ਕਰਨਾ ਹੈ ਕਿਸੇ ਨੇ ਕਤਲ ਫਰੋਤੀਆਂ ਦਾ ਧੰਦਾ ਕਰਨਾ ਹੈ ਨਸ਼ਾ ਵੇਚਣਾ ਤਾਂ ਤੁਹਾਡੇ ਲਈ ਜੇਲ੍ਹ ਤੋਂ ਵੱਧ ਸੇਫ ਜਗਾ ਕਿਤੇ ਨਹੀਂ ਹੁਣ ਤੁਸੀਂ ਕਹੋਗੇ ਤੁਸੀਂ ਇਹ ਗੱਲ ਕਿਵੇਂ ਕਹਿ ਸਕਦੇ ਮੈਂ ਸੋਨੂੰ ਦੱਸਣਾ ਚਾਹੁੰਦਾ ਤੁਸੀਂ ਪਿਛਲੇ ਹਫਤੇ ਦੀਆਂ ਮਾਨਯੋਗ ਅਦਾਲਤ ਦੀਆਂ ਟਿੱਪਣੀਆਂ ਨੂੰ ਪੜ ਲਓ ਤਾਂ ਫਰੋਜ਼ਪੁਰ ਜੇਲ੍ਹ ਦੇ ਵਿੱਚੋਂ ਦੋ ਫੋਨਾਂ ਦੇ ਉੱਤੇ 43000 ਕਾਲ ਹੋ ਗਈ ਪਿਛਲੇ 3 ਸਾਲਾਂ ਦੇ ਵਿੱਚ ਪੌਣੇ 2 ਕਰੋੜ ਰੁਪਈਆ ਉਹਨਾਂ ਕੈਦੀਆਂ ਦੇ ਘਰ ਵਾਲੀਆਂ ਦੇ ਖਾਤਿਆਂ ਦੇ ਵਿੱਚ ਲੈਣ-ਦੇਣ ਹੋ ਗਿਆ ਪੌਣੇ 2 ਕਰੋੜ ਰੁਪਈਆ ਖੜੇ ਹੋਊਂਗੇ ਵੱਡੇ-ਵੱਡੇ ਬਿਜ਼ਨਸਮੈਨ ਇੱਥੇ ਕੋਈ 50 ਲੱਖ ਤੋਂ ਵੱਧ ਜਾਂ ਕੁਝ ਟਰਨਓਵਰ ਕਰਕੇ ਦੇਖੋ ਕਿ ਪੌਣੇ 2 ਲੱਖ ਰੁਪਈਆ ਖਾਤੇ 'ਚ ਐਂਟ ਪੌਣਾ ਐਂਟ ਪੌਣਾ ਕਿੰਨਾ ਔਖਾ ਹੈ 100 ਰੁਪਈਆ ਨਹੀਂ ਲੁਕਦਾ ਅੱਜਕੱਲ੍ਹ ਆਨਲਾਈਨ ਜਮਾਨੇ 'ਚ ਫੇਰ ਵੀ ਕਹਿੰਦੇ ਐ ਕਿ ਜੇਲ੍ਹਾਂ ਦੇ ਵਿੱਚ ਤਾਂ ਫੋਨ ਦੀ ਵਰਤੋਂ ਨਹੀਂ ਹੁੰਦੀ ਉੱਥੇ ਤਾਂ ਜੇਲਮਰ ਲੱਗਿਆ ਹੋਇਆ ਜੀ ਇੱਕ ਕੈਦੀ ਦੂਜੇ ਕੈਦੀ ਨਾਲ ਗੱਲ ਹੀ ਨਹੀਂ ਕਰ ਸਕਦਾ ਜੀ ਸਭ ਕੁਝ ਹੀ ਫੁੰਦਾ ਜਦੋਂ ਮੇਰੇ ਪੁੱਤ ਨੂੰ ਮਾਰਿਆ ਜਾਂਦਾ ਹੈ ਕੈਦੀ ਆਪ ਦਾ ਫੋਨ ਨਹੀਂ ਰੱਖਦੇ ਕੋਲੇ ਉਹਨਾਂ ਦੇ ਨਾਲ ਇੱਕ ਸਹਾਇਕ ਫੋਨ ਵਾਲਾ ਬੰਦਾ ਰੱਖਿਆ ਜਾਂਦਾ ਹੈ ਇਹ ਇੱਦੇ ਛਾਤਰ ਨੇ ਇਹ ਫੋਨ ਨੂੰ ਉਂਗਲਾਂ ਵੀ ਨਹੀਂ ਫਿੰਗਰਪ੍ਰਿੰਟ ਆਜੇ ਉਹ ਟੱਚ ਨਹੀਂ ਕਰਦੇ ਫੋਨ ਨੂੰ ਦੂਜਾ ਬੰਦਾ ਹੀ ਫੜ ਕੇ ਕੰਨਾਂ ਨਾਲ ਲਾਉਂਦਾ ਹੈ ਪੁੱਤਰੋ ਮਾਰ ਕੇ ਮੁਬਾਰਕਾ ਦਿੰਦੇ ਮੁਬਾਰਕਾ ਭਰਾ ਜਾਨੀ ਗੱਡੀ ਚੜ੍ਹਤਾ ਉਹ ਤਿਹਾੜ ਜਿਹੇ ਦੇ ਅੰਦਰ ਗੱਲ ਹੋ ਜਾਂਦੀ ਹੈ ਮੈਂ ਤੁਹਾਡੇ ਇੰਨੀ ਵੱਡੀ ਭੀੜੋਂ ਮੇਰੀ ਅੱਜ ਸਿਹਤ ਠੀਕ ਨਹੀਂ ਪਰੰਤੂ ਮੈਂ ਥੋੜੁਨਾ ਗੱਲਾਂ ਜ਼ਰੂਰੀ ਨੇ ਕਰਨੀਆਂ ਜਿਹੜੀਆਂ ਮੈਨੂੰ ਰਿਸਕ ਲੈ ਕੇ ਵੀ ਕਰਨੀਆਂ ਪੈਂਦੀਆਂ ਨੇ ਮੈਂ ਮੇਰੇ ਪੁੱਤ ਨੂੰ ਨਹੀਂ ਰੋਂਦਾ ਮੇਰਾ ਜਹਾਨੋਂ ਚਲਾ ਗਿਆ ਮੈਨੂੰ ਨਹੀਂ ਮਿਲਣਾ ਮੈਂ ਤੁਹਾਨੂੰ ਲੋਕਾਂ ਨੂੰ ਗੱਲਾਂ ਦੱਸਦਾ ਇਹਨਾਂ ਤੋਂ ਸਿਆਣੇ ਹੋ ਜੋ ਨਹੀਂ ਨੁਕਸਾਨ ਤੁਸੀਂ ਵੀ ਖਾਓਗੇ ਮੈਂ ਖਾ ਲਿਆ ਬਚਣੇ ਤੁਸੀਂ ਵੀ ਨਹੀਂ ਇਹ ਲੋਕ ਇਹ ਰਾਜਨੀਤਿਕ ਲੋਕ ਜਿਹੜਾ ਨੂੰ ਤੁਸੀਂ ਚੁਣ ਕੇ ਭੇਜਦੇ ਹੋ ਇਹਨਾਂ ਨੂੰ ਜਵਾਬਦੇਹ ਬਣਾਓ ਉਹਦਾ ਮਹੀਨਾ ਇਹ ਸਾਨੂੰ ਜੇ ਇੰਨੀਆਂ ਵੱਡੀਆਂ ਮਹਾਨ ਕੁਰਬਾਨੀਆਂ ਤੋਂ ਵੀ ਅਸੀਂ ਕੁਝ ਨਹੀਂ ਸਿੱਖ ਸਿੱਖਾਂਗੇ ਤਾਂ ਸਾਡੇ ਪੱਲੇ ਕੁਝ ਨਹੀਂ ਵੀ ਰਹੂ ਸਾਡਾ ਇਤਿਹਾਸ ਸਾਡੇ ਪੁਰਖੇ ਸਾਨੂੰ ਸੱਚ ਤੇ ਲੜਨਾ ਵੀ ਸਿਖਾਉਂਦੇ ਆ ਪਰ ਹੁਣ ਸਾਡੀ ਨਸਲ ਖੁਸ਼ੀ ਹੋਣ ਲੱਗੀ ਹੁਣ ਤੁਸੀਂ ਕਹੋਗੇ ਜੇਲ੍ਹਾਂ ਦੇ ਵਿੱਚ ਕੀ ਹੈ ਜੇ ਜੇਲ੍ਹਾਂ 'ਚ ਫੋਨ ਚੱਲਣਗੇ ਉੱਥੋਂ ਨਸ਼ੇ ਵਿਕਣਗੇ ਤਾਂ ਸਾਡੀਆਂ 3ਾਂ ਤਲਾਕ ਹੋ ਕੇ ਸਾਡੇ ਗੇੜ ਤੇ ਬੈਠਣਗੀਆਂ ਤੁਹਾਡੀ ਨੂੰ ਧੀ ਸੁਰੱਖਿਅਤ ਨਹੀਂ ਰਹੂਗੀ ਤੁਹਾਡੀਆਂ ਕੋਖਾਂ 'ਚ ਪਲਣ ਵਾਲੇ ਬੱਚੇ ਤੁਹਾਡੀ ਨਸਲ ਨਹੀਂ ਹੋਣਗੇ ਇਹਨਾਂ ਚੀਜ਼ਾਂ ਤੇ ਝਾਤ ਮਾਰਿਓ ਇਹ ਕੱਲੇ ਸਿੱਧੂ ਦੀ ਮੌਤ ਦਾ ਸਵਾਲ ਨਹੀਂ ਇਹਦੇ ਤੇ ਤੁਹਾਨੂੰ ਇੱਕਦਮ ਇਕੱਠੇ ਹੋਣਾ ਪੈਣਾ ਤੁਹਾਨੂੰ ਆਪ ਹੀ ਸੋਚ ਤੇ ਵਿਚਾਰ ਕਰਨਾ ਪੈਣਾ ਇਹਨਾਂ ਨੇ ਤੁਸੀਂ ਦਿੱਲੀ ਦਾ ਇੱਕ ਸੰਘਰਸ਼ ਜਿੱਤਿਆ ਮੈਂ ਕਿਸਾਨਾਂ ਨੂੰ ਵਧਾਈਆਂ ਵੀ ਦਿੱਤੀਆਂ ਇਸ ਗੱਲ ਤੇ ਪਰੰਤੂ ਤੁਸੀਂ ਇਸ ਸੰਘਰਸ਼ ਦੀ ਕੀਮਤ ਚੁਕਾਓਗੇ ਔਰ ਚੁਕਾ ਰਹੇ ਹੋ ਇਹ ਸਾਡੇ ਚ ਦਵਾਰੇ ਹਰੀ ਸਿੰਘ ਨਰਵਾ ਜਾਂ ਬਾਬਾ ਦੀਪ ਸਿੰਘ ਦਾ ਅੰਸ਼ ਜੰਮੇ ਕਦੇ ਬਰਦਾਸ਼ਤ ਨਹੀਂ ਕਰਨਗੇ ਤਾਂ ਇਸ ਚੀਜ਼ ਨੂੰ ਤੁਸੀਂ ਆ ਹੁਣ ਜਦੋਂ ਪਰਤੀਆਂ ਸਿੱਟੋਂਗੇ ਨਾ ਉਦੋਂ ਥੋੜਾ ਜਿਹਾ ਵਿਚਾਰਨਾ ਇਸ ਗੱਲ ਨੂੰ ਮੈਂ ਕੋਈ ਲੀਡਰ ਨਹੀਂ ਐ ਨਾ ਮੈਂ ਥੋੜੇ ਇਲਾਕੇ ਜਾ ਕੇ ਐਮਐਲਏ ਖੜਾ ਹੁਣ ਕਿ ਮੈਨੂੰ ਚੌਂਡਾ ਤੁਸੀਂ ਮਾੜਾ ਚੰਗਾ ਮਾੜਾ ਚੰਗਾ ਨਹੀਂ ਮੈਂ ਕਦੇ ਵੀ ਨਹੀਂ ਆਪਦੀ ਆਪ ਦੀ ਗਰੀਫ ਕੀਤੀ ਪਰੰਤੂ ਕੁਝ ਵੀਰ ਕਮੈਂਟਾਂ ਦੇ ਵਿੱਚ ਲਿਖਦੇ ਆ ਕਈ ਤਾਂ ਮੈਨੂੰ ਬੇਕੂਫ ਤੱਕ ਵੀ ਕਹਿ ਦਿੰਦੇ ਆ ਠੀਕ ਹੈ ਵੇ ਹੈਗਾ ਜਿਹਨੇ ਆਂਲਾ ਸ਼ੇਰ ਸ਼ਾ ਪੁੱਤ ਪਰਵਾ ਲਿਆ ਉਹਦੇ ਜਿੱਦਾਂ ਬੇਕੂਫ ਕੌਣ ਹੈ ਥੋੜੀਆਂ ਗੱਲਾਂ ਦਾ ਯਕੀਨ ਕਰਕੇ ਉਹ ਮੇਰੇ ਕੋਲੇ 25 ਲੱਖ ਬੰਦਾ ਸੀ ਇੱਥੇ ਜਿੱਦੇ ਮੇਰੇ ਪੁੱਤ ਦੀ ਆਸਤੀ ਆਰਤੀ ਮੇਰੇ ਵਿਹੜੇ 'ਚ ਪਈ ਸੀ 14 ਮਾ ਥੋੜੀ ਨੱਕ 'ਚ ਦਮ ਕਰ ਦਿੰਦਾ ਥੋੜੇ ਮੈਂ 2 ਘੰਟਿਆਂ ਦੇ ਵਿੱਚ ਉਹ ਮੇਰੇ ਅੰਦਰਲਾ ਫੌਜੀ ਮਾਰ ਗਿਆ ਮੈਨੂੰ ਮੈਨੂੰ ਇਹ ਸੀ ਤੇਰਾ ਤਾਂ ਚੜ ਗਿਆ ਕਿਸੇ ਦਾ ਹੋਰ ਕੋਲ ਜਾੜ ਤੈਨੂੰ ਇੱਥੇ ਲੋਕਾਂ ਦੇ ਜਵਾਕ ਮਾਰੇ ਜਾਣਗੇ ਤੂੰ ਇੱਕ ਵਾਰ ਆਪਣੀ ਇਸ਼ਾਰਾ ਕਰਤਾ ਦੇਵੇਂਗਾ ਮੁੜ ਕੇ ਤੈਨ ਤੋਂ ਹਾਲਾਤ ਸਾਹਮਣੇ ਨਹੀਂ ਜਾਣਗੇ ਮੈਂ ਇਸ ਚੀਜ਼ ਤੋਂ ਡਰ ਗਿਆ ਸਰਕਾਰੇ ਕਰਨ ਮੈਂ ਸਾਰਾ ਕੁਝ ਜਾਣਦਾ ਸੀ ਅੱਜ ਰਾਜਪੂਤਾਂ ਦਾ ਪਿਛਲੇ ਦਿਨੀ ਮੌਤ ਹੋਈ ਹੈ ਗੁੱਗਾ ਵਾਲੀ ਸਾਹਿਬ ਦੀ ਤਾਂ ਅਗਲਿਆਂ ਨੇ ਨਸੀਤ ਮੌਲੇ ਅਤਸਕਰ ਦੇ ਕਰਨ ਨੂੰ ਕੋਈ ਮੇਰੇ ਪੁੱਤ ਦੇ ਮਗਰ ਜਨਤਾ ਥੋੜੀ ਨਹੀਂ ਸੀ ਉਹਦੇ ਭਰਾਵਾਂ ਮੈਨੂੰ ਪਿਆਰ ਕਰਨ ਵਾਲੇ ਲੋਕ ਪਿੱਛੇ ਜਾਣਾਂ ਦੇਣ ਲਈ ਤਿਆਰ ਖੜੇ ਸੀ ਪਰੰਤੂ ਮੈਂ ਕਿਸੇ ਦੇ ਮੋਢੇ ਤੇ ਰੱਖ ਕੇ ਚਲਾਈ ਨਹੀਂ ਮੈਂ ਆਪ ਦਾ ਮਰਵਾਲਿਆ ਮੈਂ ਕਿਸੇ ਦੇ ਦੇ ਹੋਰ ਤਾਂ ਹੋਵੇ ਜਾਈਸ਼ਰ ਹੋਇਆ ਨਹੀਂ ਬੇਖੁਨਾ ਚੰਗਾ ਸੀ ਮੈਨੂੰ ਲੱਗਦਾ ਸੀ ਯਾਰ ਇੰਨਾ ਧੱਕਾ ਕੀਤਾ ਕਿ ਤੋਂ ਦੇ ਭੱਜੇ ਆ ਕੇ ਮਾਰ ਗਏ ਉਹ ਘਰੇ ਬੈਠੇ ਜੱਟ ਨੂੰ ਸਰਕਾਰ ਮੇਰੇ ਨਾਲ ਖੜੂਗੀ ਮੈਨੂੰ ਭਗਵਾਨਤਮਨ ਤੇਰੀਆਂ ਗਿੱਦਰ ਧੌਕੀਆਂ ਦਾ ਨਹੀਂ ਪਤਾ ਸੀ ਵੀ ਤੂੰ ਐਡਾ ਕਮੀਨਾ ਮੁੱਖ ਮੰਤਰੀ ਨਿਕਲੇਗਾ ਉਹ ਤੂੰ ਮੇਰਾ ਘਰ ਯਾਰ ਦਾ ਸਾਰਾ ਉਹ ਤੁਸੀਂ ਮਾਰ ਕੇ ਗੋਲੀਆਂ 24 ਘੰਟੇ ਤੱਕ ਕਿਸੇ ਨਾਕੇ ਤੇ ਪੁਲਿਸ ਕਰਮਚਾਰੀ ਖੜਾ ਨਹੀਂ ਕੀਤਾ ਉਹ ਤੁਸੀਂ ਕਹਿੰਦੇ ਹੋ ਬੋਰੂ ਨੇ ਤੇ ਜੱਗੂ ਨੇ ਐਪਲੀਕੇਸ਼ਨ ਲਾਈਆਂ ਸਾਡਾ ਮੂਸੇ ਦਾ ਕਤਲ ਨਾਲ ਕੋਈ ਲੈਣਾ ਦੇਣਾ ਨਹੀਂ ਜਿੱਤੇ ਇੱਕ ਮਾਨਸਾ ਕਸਟਡੀ ਦੇ ਵਿੱਚ ਜੱਗੂ ਲੈਂਦਾ ਉਹ ਮੈਂ ਉਸ ਬੇਈਮਾਨ ਇੰਸਪੈਕਟਰ ਨੂੰ ਪੁੱਛਿਆ ਵੀ ਤੇਰਾ ਜੱਗੂ ਅਮਰੀਕਾ ਫੋਨ ਲਈ ਜਾਂਦਾ ਵੀ ਸਿੱਧੂ ਮੂਸੇ ਦਾ ਮਾਰਿਆ ਤਾਂ ਅਸੀਂ ਉਹ ਲਾਰੈਂਸ ਦੀ ਹਾਈਪ ਲਈ ਜਾਂਦਾ ਮਸ਼ਹੂਰੀ ਲਾਰੈਂਸ ਕਰਤੀ ਜਾਂਦਾ ਮੈਂ ਕਿਹਾ ਕੀ ਹੈ ਤੁਸੀਂ ਕਹਿੰਦੇ ਜੇਲ੍ਹਾਂ 'ਚ ਫੋਨ ਨਹੀਂ ਫੋਨ ਤਾਂ ਥੋੜੀ ਸੀਆਈ ਦੀ ਕਸਟਡੀ ਦੇ ਵਿੱਚ ਵੀ ਕਮਿਊਨੀਕੇਸ਼ਨ ਕਰੀ ਜਾਂਦਾ ਉਹ ਜਿਹੜੇ ਅਫਸਰ ਨੂੰ ਮੈਂ ਅਫਸਰ ਰੱਬ ਸਮਝਦਾ ਸੀ ਵੀ ਮੇਰੇ ਪੁੱਤ ਦਾ ਦੁੱਧੋ ਪਾਣੀ ਛਕਣ ਕੇ ਦੇਊਗਾ ਉਹਨੇ ਗੈਂਗਸਟਰ ਨੂੰ ਲੜਕੀਆਂ ਤੱਕ ਮੁਹैया ਕਰਾਈਆਂ ਆਪ ਦੀ ਰਿਹਾਈ ਦੇ ਉੱਤੇ ਕਿਹੜੀ ਜਾਂਚ ਦੇ ਉੱਤੇ ਭਰੋਸਾ ਕਰਾਂ ਫਿਰ ਉਹ ਮੈਂ ਬੇਕੂਬ ਆ ਮੈਂ ਕਦੋਂ ਮੰਨਦਾ ਤੁਸੀਂ ਚੰਦ ਬੋਟਾ ਦੀ ਖਾਤਾ ਰਾਜਨੀਤਿਕ ਗਲੇਰਾ ਵਿੱਚ ਜਾਣਾ ਫਿਰ ਉਹ ਜੀ ਸਰਕੇ ਜਾਓ ਮਾਰੇ ਕਿਹਨੂੰ ਥਾਪੜ ਦੇਣਾ ਕਿਹਨੂੰ ਨਾਂ ਦੇਣਾ ਮੇਰਾ ਕੀ ਮਤਲਬ ਮੈਂ ਕੌਣ ਆ ਯਾਰ ਮੈਂ ਇੱਕ ਛੋਟਾ ਜਿਹਾ ਸਰਪੰਚ ਐ ਟਪੇੜਾ ਮੈਂ ਕਿਸੇ ਨੂੰ ਚਾਹ ਕੇ ਵੀ ਲੀਟਰ ਨਹੀਂ ਬਣਾ ਸਕਦਾ ਮੈਂ ਕਿਸੇ ਦਾ ਕੀ ਕਿਉਂ ਪਾਉਂਦਾ ਵੀ ਨਹੀਂ ਬੇਤਾ ਆਪਣਾ ਵੀ ਉੱਚੜਿਆ ਪਿਆ ਤੁਸੀਂ ਮੈਨੂੰ ਟੈਗ ਨਾਮ ਦਿਓ ਠੀਕ ਹੈ ਮੇਰਾ ਸੰਘਰਸ਼ ਕਦੇ ਕਹੂਗਾ ਆ ਜਵਾਨ ਕੰਨ ਨੂੰ ਆ ਕੇ ਕਹਿਣ ਕਿ ਬਾਪੂ ਆ ਕੇ ਮਕਰਨੇ ਹੋ ਸਕਦਾ ਮੈਂ ਕਰ ਲਾਂ ਪਰ ਯਾਰ ਤੁਸੀਂ ਮੇਰੇ ਮੂੰਹ ਚ ਗੱਲਾਂ ਕਰ ਤੋਂ ਤੁੰਨੀ ਜਾਂਦੇ ਹੋ ਮੇਰੇ ਕੋਈ ਜਾਣਕਾਰੀ ਦਾ ਕੋਮਾ ਕੀ ਹੈ ਆ ਸੋਸ਼ਲ ਮੀਡੀਆ ਕੋਈ YouTube ਤੇ ਵੀਡੀਓ ਪਾਉਂਦਾ ਉਹ ਵੇਖ ਲੈਂਦਾ ਕਈ ਵਾਰੀ ਮੈਨੂੰ ਨਹੀਂ ਪਤਾ ਲੱਗਦਾ ਕਿ ਕੋਈ ਗੱਲ ਸੱਚੀ ਹੈ ਜਾਂ ਝੂਠੇ ਇਸ ਕਰਕੇ ਮੈਂ ਜੇ ਤਾਂ ਮੈਂ ਗੱਲ ਕਰਦਾ ਆਪਣੇ ਪੁੱਤ ਨੂੰ ਇਕੱਲੇ ਜੇ ਫਿਰ ਤਾਂ ਮੈਨੂੰ ਤੁਸੀਂ ਕਹਿੰਦੇ ਹੋ ਮੈਨੂੰ ਤਾਂ ਇਕੱਲੇ ਆਉਦੇ ਪੁੱਤ ਦੀ ਲੱਗਿਓ ਹੋਰ ਕੋਈ ਦਾ ਕੋਈ ਮਸਲਾ ਨਹੀਂ ਇਹ ਨਹੀਂ ਗੱਲ ਕੋਈ ਕਿਸੇ ਦੀ ਗੱਲ ਦਾ ਫੇਰ ਵੀ ਮੰਮ ਜੇ ਮੈਂ ਕਿਸੇ ਦੀ ਗਾਇਬ ਹੈ ਜ਼ਿਕਰ ਕਰ ਲੈਣਾ ਫੇਰ ਕਹਿੰਦੇ ਉਹ ਇਹ ਬੇਬੂ ਹੋ ਸੋ ਭਾਈ ਮੈਨੂੰ ਮੇਰੇ ਹਾਲ ਤੇ ਛੱਡ ਦਿਓ ਮੈਂ ਪਿਛਲੇ ਲਾਈਵ ਦੇ ਵਿੱਚ ਵੀ ਇਹ ਗੱਲ ਕਹੀ ਸੀ ਵੀ ਭਾਈ ਮੈਂ ਮੇਰੇ ਪੁੱਤ ਦਾ ਅਫਸੋਸ ਕਰਨੇ ਛੱਡਤਾ ਪਰੰਤੂ ਜਿਹੜੇ ਜਵਾਨ ਜਿਹੜੇ ਇਨਰ ਆਏ ਮੇਰੇ ਨਾਲ ਬਲੱਡ ਦੇ ਖੂਨ ਵਰਗੀ ਸਾਂਝ ਰੱਖਦੇ ਆ ਮੇਰੇ ਕੋਲੇ ਦੁਖੀ ਮਨ ਨਾ ਆਉਂਦੇ ਆ ਯਾਰ ਉਹਨਾਂ ਨੂੰ ਗੇਟ ਬੰਦ ਕਰਕੇ ਕਿ ਮੈਂ ਬਹਿ ਜਾਵਾਂ ਅੰਦਰ ਉਹ ਮੇਰੇ ਕੋਲੇ ਆਉਣਗੇ ਮੈਂ ਉਹਨਾਂ ਕੋਲੇ ਜਾਵਾਂ ਕਿ ਤੁਸੀਂ ਗਲਤ ਨੋਟ ਨਾ ਛੱਡਿਓ ਤੁਸੀਂ ਰਾਜਨੀਤਿਕ ਕਿਆ ਕਰਨੀਆਂ ਕਿ ਤੋ ਐਮਪੀ ਖੜੇ ਹੋਣਾ ਕਿ ਤੋ ਐਮਐਲਏ ਹੋਣਾ ਕੀ ਸਕਦੇ ਉਹ ਮદાન ਤੁਹਾਡੇ ਸਾਹਮਣੇ ਖੜੇ ਮੈਨੂੰ ਮੇਰੇ ਹਾਲੇ ਛੱਡੋ ਮੇਰੇ ਤੇ ਗਲਤ ਟਿੱਪਣੀਆਂ ਨਾ ਕਰਿਆ ਕਰੋ ਮੇਰੀ ਆਦਤ ਹੈ ਮੈਂ ਕਦੇ ਵੀ ਕਿਸੇ ਨੂੰ ਗਲਤ ਸ਼ਬਦ ਨਹੀਂ ਬੋਲਦਾ ਜਦ ਕਿ ਮੈਂ ਦੁਖੀ ਮਨ ਦੇ ਵਿੱਚ ਮੇਰਾ ਮਨ ਕਈ ਵਾਰੀ ਇੰਨਾ ਜਿਆਦਾ ਅੰਦਰ ਪ੍ਰੈਸ਼ਰ ਹੋ ਜਾਂਦਾ ਵੀ ਜੀ ਕਹਦਾ ਪਾਗਲ ਹੋ ਜਾਮ ਕੋਈ ਗੈਰ ਦਾਤ ਪਰ ਤੁਸੀਂ ਮੇਰਾ ਇਮਤਿਹਾਨ ਨਾ ਲਓ ਤੁਹਾਨੂੰ ਮੇਰਾ ਪ੍ਰਭਾਵ ਸ਼ੋਭਦੀਪ ਦੇ ਜੌਂਦਰ ਜੀ ਦੀ ਪ੍ਰੋਡਕਟ ਸੀ ਅੱਜ ਵੀ ਇੱਕ ਪ੍ਰੋਡਕਟ ਹੀ ਤੁਸੀਂ ਸਾਨੂੰ ਬੁਰਜ ਕਰਨਾ ਚਾਹੁੰਦੇ ਹੋ ਐਨੀ ਕਸਮ ਜ ਮੈਨੂੰ ਬਾਈ ਰੂਹ ਦਿੱਖੀ ਹੋਈ ਹੈ ਮੈਂ ਉੱਥੋਂ ਜੁੜ ਨਹੀਂ ਹੁਣਾ ਲੈ ਜੇ ਮੇਰਾ ਹਾਲ ਹੈ ਮੈਨੂੰ ਮੇਰੇ ਘਰੇ ਬੈਠਣ ਦਿਓ ਜੇ ਮੇਰਾ ਰਾਜਤਵਨ ਹੋਇਆ ਮੈਂ ਜਾਊਂਗਾ ਤੂੰ ਕਿਉਂਕਿ ਮੈਂ ਥੋੜੋ ਕੋਲੇ ਕਲੀਅਰ ਕਰਾਂ ਨੀ ਮੈਂ ਆਖਾਂਗਾ ਮੈਂ ਆ ਤੂੰ ਮੈਨੂੰ ਕਿਹੜਾ ਦੱਸੇਂ ਨਹੀਂ ਮਨ ਮੈਂ ਨਹੀਂ ਜਾਂਦਾ ਅੱਗੇ ਘਰੇ ਬੈਠੂਗਾ ਤੁਹਾਡੇ ਕੋਲੇ ਵੀ ਹੱਕ ਹੈ ਮੇਰੇ ਕੋਲੇ ਵੀ ਹੱਕ ਹੈ ਤੋ ਸਪੱਸ਼ਟ ਕਰ ਦੂੰਗਾ ਮੈਂ ਹਰੇਕ ਜੀ ਤੁਹਾਨੂੰ ਦੱਸ ਕੇ ਕਰਾਂ ਮੈਂ ਘਰ ਤੋਂ ਇੱਕ ਕਦਮ ਚੱਲਦਾ ਜੇ ਤੁਹਾਡਾ ਪਹਿਲਾ ਪਤਾ ਲੱਗਣਾ ਵੀ ਫਲਾਣ ਜਗ੍ਹਾ ਤੇ ਜਾਊਗਾ ਤੁਹੀਂ ਫਿਰ 5 ਕਿਲੋਮੀਟਰ ਘਰੋਂ ਪੈਦਲ ਜਾਵਾ ਗੱਡੀ ਦੇ ਜਾਵਾ ਸਫਲਤੀ ਕਰਨ ਦੇ ਤੁਹਾਨੂੰ ਸਾਰਾ ਪਤਾ ਉਹਨੇ ਕਿੱਥੇ ਜਾ ਕੇ ਰੁਕਣਾ ਹੈ ਤੇ ਲਾਰੈਂਸ ਵੀ ਨਹੀਂ ਇੱਥੇ ਗੱਡੀ ਕੈਨੇਡਾ ਨਾਲ ਭਰ ਕੇ ਤੁਰੇ ਫਿਰ ਉਹਦੀ ਟੀਮਾਂ ਨੂੰ ਪਤਾ ਨਹੀਂ ਲੱਗਿਆ ਹੁਣ ਮੇਰੇ ਮੇਰੇ ਤਾਂ ਸੀ ਆਈਡੀਆ ਲਾਉਣ ਦਾ ਕੀ ਫਾਇਦਾ ਮੈਨੂੰ ਕਾਹਦੇ ਲਈ ਬੰਨਿਆ ਮੇਰੇ ਕੋਲੇ ਆ ਹੀ ਅਮਨ 4 ਦਿਨ ਜਿਆਦਾ ਯਾਰ ਦੀ ਚ ਸਾਧਾ ਲੈ ਰਹਿਣ ਨੂੰ ਤੋ ਕਈ ਵਾਰੀ ਮੇਰੀ ਇਹ ਤਮੀਜ਼ ਵੀ ਠੀਕ ਨਹੀਂ ਸੀ ਪਰੰਤੂ ਇੰਨੀ ਬੱਤੀ ਕੰਦੀ ਤੁਸੀਂ ਆਏ ਸੀਗੇ ਮੈਂ ਕੁਝ ਤੁਹਾਨੂੰ ਸੰਬੋਧਨ ਮੈਂ ਕਰਦਾ ਤੁਹਾਨੂੰ ਮਿਲਾਂ ਨਾ ਪਰ ਮੈਨੂੰ ਇਹ ਲੱਗਦਾ ਵੀ ਬੇਇਨਸਾਫੀ ਦੀ ਗੱਲ ਆ ਬੰਦੇ ਦੂਰੋਂ ਦੂਰੋਂ ਦੇਸ਼ਾਂ ਦੇਸ਼ਾਂ ਚੋਂ ਵੀ ਚੱਲ ਕੇ ਆਉਣੀ ਇਹਨਾਂ ਦੂਰ ਕੋਈ ਸ਼ਬਦ ਵੱਧ ਕਰਕੇ ਕਹਿ ਗਿਆ ਹਾਂ ਸੰਗਤ ਮਾਫ ਕਰਜੋਗ ਹੈ ਤੁਹਾਡੋ ਸਾਰਿਆਂ ਤੋਂ ਹੱਥ ਜੁੜ ਕੇ ਮਾਫੀ ਚਾਹੁੰਨੇ ਕਿਸੇ ਨੂੰ ਕੋਈ ਵੀ ਸ਼ਬਦ ਮੇਰਾ ਬੁਰਾ ਲੱਗਾ ਪਰੰਤੂ ਇੱਕ ਔੜੀ ਸੱਚਾਈ ਹੈ ਜਦੋਂ ਆਦਤਾਂ ਦੇ ਕਹਿਣ ਦੇ ਬਾਵਜੂਦ ਵੀ ਇਹ ਲੋਕ ਲੋਕ ਤਸ ਤੋਂ ਮਸਲੀ ਹੁੰਦੇ ਹੁਣ ਕੱਲਾ ਤੁਸੀਂ ਕਹੋਂਗੇ ਤੁਸੀਂ ਕੱਲੀ ਵੀਡੀਓ ਦਾ ਰੋਲਾਗਾ ਤਾਂ ਪੈਂਦਾ ਇਹ ਕੱਲੀ ਵੀਡੀਓ ਨਹੀਂ ਵੀਰੋ ਇਹ ਪੂਰਾ ਇੱਕ ਗੱਠ ਜੋੜਾ ਹੈ ਭ੍ਰਿਸ਼ਟ ਅਫਸਰਾਂ ਦਾ ਨਸ਼ਾ ਵੇਚਣ ਵਾਲਿਆਂ ਦਾ ਜਿਹੜੇ ਕਮਾਈਆਂ ਕੰਮ ਤੇ ਲੱਗੇ ਹੋਏ ਨੇ ਹੁਣ ਬਾਰੇ ਕਹਿੰਦੇ ਜੀ ਹੁਣ ਤਾਂ ਪੁਲਿਸ ਮੁਕਾਬਲੇ ਸ਼ੁਰੂ ਕੀ ਤੁਸੀਂ ਹੁਣ ਨਹੀਂ ਬੋਲਦੇ ਨਹੀਂ ਜਿੱਦੇ ਕੋਈ ਸਮਾਗਮਲੇ ਹੋਵੇ ਸਮਝਾ ਸਕਦੇ ਨਹੀਂ ਹੁਣ ਚੱਕਰ ਤੇ ਲੱਗਿਆ ਹੈ ਹਲੇ ਤੱਕ ਉਹ ਗਰੀ ਉੱਪਰ ਤੇ ਜੋ ਆਕਦੇ ਭਟਕੇ ਹੋਏ ਨੇ ਮਾਰੇ ਮੁੱਡੇ ਲਈ ਦੂੰ ਉਹ ਨਹੀਂ ਉਹ ਕਿਸੇ ਦੇ ਪੱਟੇ ਤੇ ਮਾਰੀ ਕਿਸੇ ਦੇ ਘੇਤੇ ਤੇ ਮਾਰੀ ਹਾਲੇ ਤੱਕ ਕੋ ਲੋਕ ਨਹੀਂ ਜਿੱਦਾਂ ਮੁਕਾਬਲੇ ਹੋਣਗੇ ਤੁਹਾਨੂੰ ਉਹ ਵੀ ਦੱਸੂਗਾ ਕਿ ਹੁਣ ਹੋਣਾ ਹੈ ਉਹ ਸਹੀ ਲਾਈਨ ਕਰਦੇ ਜਿਹੜੇ ਵੱਡੇ ਨੇ ਉਹਨਾਂ ਨੂੰ ਤਾਂ ਚਾਹ ਪਕੌੜੇ ਪਾਈ ਦਿੰਦੇ ਹੋ ਹਾਲੇ ਉਹ ਨਹੀਂ ਤਾਂ ਕਦੇ ਇਹ ਇਨਵੈਸਟੀਗੇਸ਼ਨ 당ਗਨ ਆਲੀ ਹੋਈ ਹੁਣ ਬੈਠੇ ਜੇ ਕਈ ਕੌਮ ਦੇ ਉੱਤੇ ਹੰਝੂ ਵਢੋਲੀ ਜਾਂਦੇ ਨੇ ਕਿਉਂਕਿ ਮੈਂ ਨਾਲ ਲੈਣਾ ਫੇ ਬਵਾਦਾਂ ਚੋਂ ਅਗਲਾ ਆ ਜਾਂਦੀ ਹੈ ਹੁਣ ਹੁਣ ਹੰਝੂ ਡੋਲਦੇ ਆ ਜਦੋਂ ਕਾਬਰਾ ਹੁੰਦੀ ਉਹਨਾਂ ਕੋਈ ਨਹੀਂ ਪੁੱਛਦਾ ਸੋ ਸਮਾਂ ਰਹਿੰਦੇ ਗੱਲ ਤੇ ਵਿਚਾਰ ਕਰਾ ਕਰੋ ਮਹਰੂ ਦਾ ਧੂੜ-ਕੁੱਟੀ ਰਹੂ ਮੈਂ ਥੋੜਾ ਬੋਲਾਂ ਬੜਾ ਬੋਲਾਂ ਕਦੇ ਮੇਰੇ ਪੁੱਤ ਨੇ ਐਮਐਲਏ ਦੀ ਇਲੈਕਸ਼ਨ ਲੜੀ ਤੁਸੀਂ ਕਦੇ ਮੈਨੂੰ ਕਿਸੇ ਸਟੇਜ ਤੇ ਬੋਲਦਾ ਸੁਣਿਆ ਕਿਸੇ ਵੀ ਭੋਗ ਤੇ ਕਿਸੇ ਵੀ ਕਿਤੇ 10 ਬੰਦੇ ਦੇ ਇਕੱਠੇ ਮੈਂ ਕਦੇ ਇੱਕ ਸ਼ਬਦ ਨਹੀਂ ਕਿਹਾ ਸੀ ਮੈਨੂੰ ਸੀਗਾ ਮੇਰਾ ਹੈਗਾ ਬੋਲਣਾ ਲੈਕ ਮੈਂ ਨਹੀਂ ਬੋਲਿਆ ਮੇਰੇ ਹੱਥ ਦੀ ਮਹਿਕ ਮਜਬੂਰੀਆਂ ਦਿੱਤਾ ਹੈ ਮੈਂ ਤਾਂ ਬੋਲਣ ਲੱਗਿਆ ਜਦੋਂ ਤੁਸੀਂ ਤਪਾਉਨੇ ਹੋ ਤੁਸੀਂ ਦੁਹੀ ਕਰਦੇ ਹੋ ਮੈਂ ਤਾਂ ਬੋਲਦਾ ਤੇ ਇਹ ਦੇਖੋ ਜਦੋਂ ਤੁਸੀਂ ਟੈਗ ਦਿਨੋ ਯਾਰ ਉਹ ਟਿਸ ਤੇ ਸੋ ਮੇਰੀ ਆਦਤ ਹੈ ਮੈਂ ਕਰੇ ਕਿਸ ਨੂੰ ਕਦੇ ਵੀ ਜਪੇਟ ਦਾ ਦੇ ਵਿੱਚ ਗੱਲ ਦੇ ਵਿੱਚ ਮੈਂ ਆਪਣੀ ਗੱਲ ਰੱਖਦਾ ਆਪਣੇ ਸਟ੍ਰੈਟਜੀ ਦੀ ਗੱਲ ਕਰਦਾ ਉਹ ਵੀ ਜਿਹੜੇ ਮੈਨੂੰ ਮਿਲਣ ਆਉਂਦੇ ਆ ਉਹਨਾਂ ਕੋਲੇ ਰੱਖਦਾ ਇਹ ਨਹੀਂ ਹੈਗਾ ਮੈਂ ਤੁਹਾਡੇ ਪਿੰਡ ਜਾ ਕੇ ਸਾਥ ਵਿੱਚ ਕੱਟ ਕਰਨਾਂ ਤੇ ਆਪ ਦਾ ਪਿੰਡ ਵਿਜਾਈ ਜਾਵਾਂ ਐਦਾਂ ਨਹੀਂ ਕਰਦਾ ਜਿਹੜਾ ਬੰਦਾ ਮੇਰੇ ਕੋਲ ਚੱਲ ਕੇ ਆਉਂਦਾ ਮੈਂ ਪਿਆਰ ਨਾਲ ਉਹਨੂੰ ਜੂਮ ਲੈਂਦਾ इन कंदा हुआ माफ़ी चवंदो वाहे ख़ालसा वाहे